ਆਈ ਆਪਾਂ ਮੰਗਣ ਨਹੀਂ ਆਏ ਇਹ ਸਾਡਾ ਹੱਕ ਵਾ ਹੁਣ ਲੈ ਕੇ ਹੀ ਉਠਾਂਗੇ ਨਾਲੇ ਤਰਲੇ ਨਾਣੀ ਤਾਕਤ ਨਾਲ ਬੰਦੀ ਕਰ ਦੋ ਜਦ ਜਿਹੜੇ ਜ਼ਿਲਾਂ ਵਿੱਚ ਬੰਦ ਮੈਂ ਹੱਥ ਜੋੜ ਕੁੱਡੇ ਕੋਲੋਂ ਹੱਕ ਰਿਆ ਮੰਗੇ ਫਿਰ ਰਿਪ ਵਾਲੇ ਬੰਦੇ ਆਉਂਦੇ ਝਟਪਟ ਬਾਰ ਕਿਸੇ ਖੰਬੜੀ ਬੋਲੀ ਹੁੰਦੀ ਸਾਡੀ ਸਰਕਾਰ ਸਾਨੂੰ ਮਿਲੇ ਨਹੀਂ ਉਹ ਹੱਕ ਤੁਸੀਂ ਕਰਦੇ ਫਰਕ ਜੋ 84 ਵਿੱਚ ਹੋਇਆ ਸੀ ਫੁੱਲੇ ਕੀ ਮੜਾ ਕੀਤਾ ਬੰਦੀ ਪੇਸ਼ੀਆਂ ਤੇ ਆਉਂਦੇ ਜਿਹੜੇ ਸੰਗਲਾਂ ਦੇ ਨਾਲ ਕਦੇ ਇਦਾਂ ਦਾ ਸਲੂਕ ਨਹੀਂ ਹੁੰਦਾ ਕਿਸੇ ਨਾਲ ਹੱਥ ਪੈਰ ਦੋਨੇ ਬੰਦੇ ਹੁੰਦੇ ਤੋਰੇ ਉਹ ਬੰਦੇ ਹੁੰਦੇ ਮਾਨੂੰ ਨਾ ਮਿਲਣ ਦੇਣ ਐਨੇ ਜ਼ਿਆਦਾ ਤੱਕੇ ਹੁੰਦੇ ਜੰਗ ਲੱਗਣ ਤੇ ਤੁਹਾਨੂੰ ਪਾਗ ਆਉਂਦੀ ਯਾਦ ਜਿਹੜੇ ਬਾਰਡਰਾਂ ਤੇ ਖੜੇ ਉਹ ਵੀ ਸਿੱਕ ਸਰਦਾਰ ਤੁਸੀਂ ਬੰਦੀਆਂ ਦੀ ਕਰ ਦਿੱਤੀ ਮੁਲਾਕਾਤ ਬੰਦ ਨਾ ਕਰ ਦੇ ਨਾ ਪੇਸ਼ੀ ਸੋਚੋ ਕਿੰਨੇ ਹੋਣੇ ਤੰਗ ਨਾ ਇਹੋ ਯਾਰੋ ਹਿੰਦੂ ਸਿੱਖ ਦੀ ਲੜਾਈ ਨਾ ਇਹੋ ਯਾਰੋ ਕਿਸੇ ਤਰ੍ਹਾਂ ਦੇ ਦਿਲ ਲਾ ਅੰਬਾ ਚੁਣੋ ਮੇਰੇ ਵੀਰਾਂ ਦੇ ਹਾਕ ਕਰੋ ਹਾਕ ਕਰੋ ਰਿਹਾਕ ਕਰੋ ਕੌਮ ਦੇ ਪੰਪਰ ਸ਼ੇਰ ਰਿਹਾਕ ਕਰੋ ਰਿਹਾਕ ਕਰੋ ਜਿਹਾਕ ਕਰੋ ਬੰਦੀ ਸਿੰਘ ਰਿਹਾਕ ਕਰੋ ਰਿਹਾਕ ਕਰੋ ਰਿਹਾਕ ਕਰੋ ਅਦਵੀਤੇ ਦੋਸ਼ੀਆਂ ਨੂੰ ਸਜ਼ਾ ਦਿਓ ਸਜ਼ਾ ਦਿਓ ਸਜ਼ਾ ਦਿਓ ਗੁਰੂ ਗ੍ਰੰਥ ਸਾਹਿਬ ਤੇ ਚੌਕੀਆਂ ਨੂੰ ਬਾਹੇ ਲਾਓ ਬਾਹੇ ਲਾਓ ਬਾਹੇ ਰੰਤਸਾਬ ਦੇ ਤੋਖਿਆਂ ਨੂੰ ਬਾਹੇ ਲਾਓ ਬਾਹੇ ਲਾਓ ਬਾਹੇ ਲਾਓ ਬੰਦੀ ਸਿੰਘ ਰਹਾ ਕਰੋ ਰਹਾ ਕਰੋ ਰਹਾ ਕਰੋ ਅਦਮੀ ਦੇ ਦੋਸ਼ੀਆਂ ਨੂੰ ਸਜ਼ਾ ਦਿਓ ਸਜ਼ਾ ਦਿਓ ਸਜ਼ਾ ਦਿਓ ਤੱਕੇ ਸਈਆਂ ਬੰਦ ਕਰੋ ਬੰਦ ਕਰੋ ਬੰਦ ਕਰੋ ਤੱਕੇ ਸਈਆਂ ਬੰਦ ਕਰੋ ਬੰਦ ਕਰੋ ਬੰਦ ਕਰੋ ਬੰਦੀ ਸਿੰਘ ਰਹਾ ਕਰੋ ਰਹਾ ਕਰੋ ਰਹਾ ਕਰੋ ਲੋਕ ਇਨਸਾਫ ਮੋਰਚਾ ਜਿੰਦਾਬਾਦ ਜਿੰਦਾਬਾਦ ਜਗਤਾਰ ਸਿੰਘ ਯਾ ਲੱਖ ਲੱਖ ਵਧਾਈਆਂ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਦੀ ਕੀ ਫਤਿਹ ਜੀ ਨਾਮ ਕਰਦੇ ਧਰਤਨ ਬਾਬਾ ਨਾਨਕ ਦੇਵ ਜੀ ਤਨ ਤਨ ਬਾਬਾ ਨਾਨਕ ਦੇਵ ਜੀ ਤਨ ਤਨ ਬਾਬਾ ਨਾਨਕ ਦੇਵ ਤਨ ਤਨ ਬਾਬਾ ਇੱਕ ਕਰੇਗਾ ਸਈਦ ਨਾ ਕਰੋ ਨਾ ਕਰੋ ਗਾਉ ਦੇ ਜ਼ਿੰਦਾ ਸਈਦ ਨਾ ਕਰੋ ਨਾ ਕਰੋ ਗਾਉ ਦੇ ਬੱਬਲਾ ਤੁਹਾਡੀ ਸੋਚ ਤੇ ਨਾ ਆ ਗਿਆ ਬੋਕ ਤੇ ਸਈਦ ਸਿੰਘਾ ਤੁਹਾਡੀ ਸੋਚ ਤੇ